ਸ਼ਰਮ ਮੰਨੋ, ਦੰਦ ਕੱਢਦੇ ਹੋ ਨਾ, ਇਸੇ ਦੰਦ ਕੱਢਣ ਨੇ ਸਾਨੂੰ ਪਤਾ ਕਿੱਥੋਂ ਤੱਕ ਪਹੁੰਚਾ ਦਿੱਤਾ। ਮੈਂ ਅੱਜ ਤੁਹਾਨੂੰ ਇੱਕ ਦੱਸਦਾ, ਦੇਸ਼ ਦਾ ਸਭ ਤੋਂ ਵੱਧ ਪ੍ਰਤੀ ਵਿਅਕਤੀ ਕਰਜ਼ੇ ਵਾਲਾ ਸੂਬਾ ਜੇ ਬਣਿਆ ਤਾਂ ਉਹ ਪੰਜਾਬ ਬਣਿਆ। ਤਿੰਨ ਕਰੋੜ ਪੰਜਾਬੀਆਂ ਦੇ ਸਿਰ ਤੇ ਇੱਕ ਬੰਦੇ ਤੇ ਇੱਕ ਇੱਕ ਬੰਦੇ ਤੇ ਇੱਕ ਲੱਖ ਤੇਈ ਹਜ਼ਾਰ ਦੋ ਸੌ ਚੁਹੱਤਰ ਰੁਪਏ ਦਾ ਕਰਜ਼ਾ। ਇਹ ਚੜਿਆ ਕਿਵੇਂ ਆ? ਕਿਉਂਕਿ ਲੀਡਰਾਂ ਨੇ ਪੰਜਾਬ ਖਾ ਲਿਆ ਤੇ ਚਿੱਟੇ ਨੇ ਜਵਾਨੀ ਖਾ ਲਈ। ਕਿਉਂਕਿ ਜਦੋਂ ਲੀਡਰ ਸਟੇਜਾਂ ਤੋਂ ਬੋਲਦੇ ਆ ਨਾ, ਉਹ ਕੁਛ ਦੱਸਦੇ ਆ ਤੇ ਅਸੀਂ ਮੂਹਰੇ ਇਹ ਤਾਂ ਇਹੀ ਗੱਲਾਂ ਅਸੀਂ ਸੁਣਦੇ ਆ। ਪਿਛਲੇ ਸਾਢੇ ਤਿੰਨ ਚਾਰ ਸਾਲਾਂ ਤੋਂ, ਵੈਸੇ ਤਾਂ ਪਝੱਤਰ ਸਾਲਾਂ ਤੋਂ, ਪਰ ਪਿਛਲੇ ਸਾਢੇ ਤਿੰਨ ਚਾਰ ਸਾਲਾਂ ਤੋਂ ਰੰਗਲੇ ਪੰਜਾਬ ਦੀਆਂ ਗੱਲਾਂ ਕਰਕੇ, ਚੁਟਕਲੇ ਸੁਣਾ ਕੇ ਤੇ ਅਸੀਂ ਮੂਹਰੇ ਦੰਦ ਕੱਢ ਕੇ ਐਂ ਦੇਖ ਕੇ ਅਸੀਂ ਕਹਿੰਦੇ ਨੇ ਆਹ ਹਾ ਕਮਾਲ ਕਰਤੀ, ਬੜੀ ਸੋਹਣੀ ਗੱਲ ਕੀਤੀ, ਫਲਾਨਾ ਲੀਡਰ ਠੋਕਦਾ। ਉਹ ਸ਼ਰਮ ਮੰਨੋ ਪੰਜਾਬੀਓ, ਸ਼ਰਮ। ਇੱਕ ਬੰਦੇ ਤੇ ਇੱਕ ਲੱਖ ਤੇਈ ਹਜ਼ਾਰ ਦੋ ਸੌ ਚੁਹੱਤਰ ਰੁਪਏ ਦਾ ਕਰਜ਼ਾ, ਠੀਕ ਆ, ਤੇ ਪੰਜਾਬ ਆ ਜਿਹੜਾ ਕਰਜ਼ੇ ਦੇ ਵਿੱਚ ਇੱਕ ਨੰਬਰ ਤੇ ਆ ਗਿਆ। ਇਹ ਪੰਜਾਂ ਦਾ ਅੰਕੜਾ ਜਿਹੜਾ ਕੀਤਾ, ਪਹਿਲੇ ਤੇ ਪੰਜਾਬ, ਦੂਜੇ ਤੇ ਕੇਰਲ, ਤੀਜੇ ਤੇ ਮਹਾਰਾਸ਼ਟਰ, ਚੌਥੇ ਤੇ ਗੁਜਰਾਤ ਤੇ ਪੰਜਵੇਂ ਤੇ ਬਿਹਾਰ। ਬਾਕੀ ਚਾਰਾਂ ਨੂੰ ਛੱਡ ਦਿਓ, ਅਸੀਂ ਆਪਦੇ ਸੂਬੇ ਦੀ ਗੱਲ ਕਰੀਏ, ਲੀਡਰਾਂ ਨੇ ਕੀਤਾ ਕੀ ਆ? ਇੱਕ ਬੋਰਡ ਟੰਗੇ ਆ ਕੰਧਾਂ ਤੇ, ਬੋਰਡ ਟੰਗੇ ਆ ਦਰਖਤਾਂ ਤੇ, ਬੋਰਡ ਟੰਗੇ ਆ ਬੱਸਾਂ ਅੱਡਿਆਂ 'ਚ, ਸ਼ਹਿਰਾਂ 'ਚ। ਇੰਨੀ ਐਡ, ਇੰਨੀ ਪ੍ਰਮੋਸ਼ਨ ਕਾਹਦੇ ਲਈ ਯਾਰ? ਆ ਪਿੱਛੇ ਜੇ ਇੱਕ ਖੁਲਾਸਾ ਹੋਰ ਹੁੰਦਾ ਕਿ ਪੌਣੇ ਦੋ ਕਰੋੜ ਦਾ ਤਾਂ ਸਿਰਫ ਤੇ ਸਿਰਫ ਨੀਂਹ ਪੱਥਰ ਰੱਖਿਆ। ਇਹ ਇਹ ਸਾਡਾ ਸਾਡੀ ਮੂਰਖਤਾ, ਜਦੋਂ ਲੀਡਰਾਂ ਨੂੰ ਅਸੀਂ ਸਵਾਲ ਨਹੀਂ ਕਰਦੇ, ਜਦੋਂ ਸਟੇਜਾਂ ਤੋਂ ਖੜ ਕੇ ਕੋਈ ਗੱਲਾਂ ਕਰਦੇ ਆ ਨਾ, ਤੇ ਜਿਹੜੇ ਮੂਹਰੇ ਕੁਰਸੀਆਂ ਤੇ ਬੈਠੇ ਹੁੰਦੇ ਆ, ਜਿਹੜੇ ਮੂਹਰੇ ਬੈਠੇ ਹੁੰਦੇ ਆ ਨਾ, ਉਹਨਾਂ ਦਾ ਹਾਲ ਕੀ ਹੁੰਦਾ? ਪਹਿਲਾਂ ਤੁਸੀਂ ਆਹ ਵੀਡੀਓ ਦੇਖੋ।
ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ।
ਚੰਨੀ ਜਿੱਥੇ ਜਾਂਦਾ, ਕੋਈ ਰੇਹੜੀ ਤੇ ਸਬ- ਕੋਈ ਸਬਜ਼ੀ ਵੇਚਦਾ ਹੋਏ, ਕਹੂਗਾ ਮੈਂ ਵੀ ਰੇਹੜੀ ਲਾਈ ਸੀ। ਹੈਂ, ਫਿਰ ਕਿਤੇ ਕੋਈ ਦੁੱਧ ਵਾਲੀ ਦੁਕਾਨ ਤੇ ਮੈਂ ਦੁੱਧ ਵੇਚਦਾ ਹੁੰਦਾ ਸੀ, ਮੈਂ ਜਲੇਬੀਆਂ ਕੱਢਦਾ ਹੁੰਦਾ ਸੀ, ਮੇਰੀ ਟੈਂਟ ਦੀ ਦੁਕਾਨ ਸੀ।
ਸ਼ਰਾਬੀ ਹੈ, ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ ਬਈ ਨਿਆਣਾ ਗਿਰ ਜੂਗਾ। ਤੁਸੀਂ ਪੰਜਾਬ ਸੰਭਾਲਣ ਲੱਗੇ ਆ।
ਹੁਣ ਦੇਖ ਲਈਏ ਵੀਡੀਓ, ਇਹ ਹਾਲ ਆ ਸਾਡਾ, ਕਿਉਂਕਿ ਪਿੰਡਾਂ ਦੇ ਵਿੱਚ ਕੋਈ ਪ੍ਰਧਾਨ ਬਣ ਗਿਆ, ਜਿਹੜੇ ਚਮਚੇ ਹੁੰਦੇ ਆ ਪਾਰਟੀਆਂ ਦੇ, ਇਹੀ ਕੱਖ ਨਹੀਂ ਕਰਨ ਦਿੰਦੇ। ਬੱਸਾਂ ਭਰ ਕੇ ਲਿਜਾਣੀਆਂ ਰੈਲੀਆਂ ਤੇ, ਟਰਾਲੀਆਂ, ਟਰੱਕ, ਕੀ ਕੁਛ ਨਹੀਂ ਅਸੀਂ ਲਿਜਾਂਦੇ। ਉਹ ਕਦੇ ਪੁੱਛ ਵੀ ਲਿਆ ਕਰੋ, ਤਿੰਨ ਕਰੋੜ ਪੰਜਾਬੀਆਂ ਦੇ ਵਿੱਚੋਂ ਸਾਨੂੰ ਇੱਕ ਸੌ ਸਤਾਰਾਂ ਬੰਦੇ ਇਮਾਨਦਾਰੀ ਨਹੀਂ ਲੱਭੇ। ਇਹਨਾਂ ਨੂੰ ਚੁਣਿਆ ਸੀ ਤੇ ਕਰਜ਼ੇ ਦੀਆਂ ਪੰਡਾਂ ਲੈ ਲੈ ਕੇ ਚੱਕੀ ਤੁਰੇ ਜਾਂਦੇ ਆ। ਹਰ ਚੀਜ਼ ਸਾਡੀ ਮਹਿੰਗੀ ਹੁੰਦੀ ਜਾਂਦੀ। ਅਸੀਂ।
ਮਹਿੰਗਾਈ ਦੀ ਮਾਰ ਝੱਲ ਰਹੇ ਹਾਂ। ਤੇ ਪਰ ਅਸੀਂ ਅਸੀਂ ਇਕੱਲਾ ਆਹ ਵੇਖਣ ਜਾਂਦੇ ਹਾਂ ਸਿਆਸਤ 'ਚ ਆਹ ਕੁਛ ਹੀ ਚੱਲ ਰਿਹਾ ਪਿੱਛੇ ਤੋਂ। ਮਾੜੀ ਮੋਟੀ ਸ਼ਰਮ, ਮੈਂ ਲੀਡਰਾਂ ਨੂੰ ਵੀ ਕਹਿੰਦਾ, ਉਹ ਕਿਉਂ ਬਿਆਨ ਤੇ ਬਿਆਨ ਦੇਈ ਤੁਰੇ ਆਉਣੇ, ਅਸੀਂ ਆਹ ਕਰਤਾ ਸੀ, ਉਹ ਕਰਤਾ ਸੀ, ਆਹ ਕਰਤਾ। ਸਿੱਧੀ ਗੱਲ ਕਹੋ, ਅਸੀਂ ਤੁਹਾਨੂੰ ਕਰਜ਼ੇ 'ਚ ਡਬੋਤਾ। ਕੋਈ ਵੋਟਾਂ ਦਾ ਹੈ ਫਾਇਦਾ? ਕੋਈ ਲੀਡਰ ਚੁਣੇ ਦਾ ਹੈ ਫਾਇਦਾ? ਦੱਸੋ ਤੁਸੀਂ। ਡੱਕੇ ਦਾ ਫਾਇਦਾ ਨਹੀਂ ਹੋਇਆ, ਸਿਰਫ ਤੇ ਸਿਰਫ ਕੰਗਾਲੀ ਦੇ ਰਾਹ ਤੇ ਅਸੀਂ ਤੁਰੇ ਜਾਂਦੇ ਹਾਂ। ਦਿਨ ਬ ਦਿਨ ਇਹ ਕਰਜ਼ਾ ਵੱਧਦਾ ਤੁਰਿਆ ਜਾ ਰਿਹਾ, ਦਿਨ ਬ ਦਿਨ ਅਸੀਂ ਇਹਨਾਂ ਚੀਜ਼ਾਂ ਦੇ ਸ਼ਿਕਾਰ ਹੁੰਦੇ ਜਾ ਰਹੇ ਹਾਂ। ਦੱਸੋ ਤੁਸੀਂ ਕੌਣ ਜ਼ਿੰਮੇਵਾਰ ਆ? ਇੱਕ ਵੀ ਪਰਸਨ ਨੇ ਕਦੇ ਜਦੋਂ ਸਾਡਾ ਪੰਜਾਬ ਦਾ ਸੀ ਐਮ ਬੋਲਦਾ ਉਦੋਂ ਕਦੇ ਉਹਨਾਂ ਨੂੰ ਕਿਹਾ ਹੁਣ ਜੀ ਜਿਹੜੇ ਆ ਤੁਸੀਂ ਚੁਟਕਲੇ ਸੁਣਾ ਰਹੇ ਹੋ, ਜਿਹੜੀਆਂ ਤੁਸੀਂ ਆ ਕਹਾਣੀਆਂ ਸੁਣਾ ਰਹੇ ਹੋ, ਜਿਹੜੀਆਂ ਤੁਸੀਂ ਆ ਫਲਾਨੇ ਨੂੰ ਆਹ ਕੁਛ ਬੋਲ ਰਹੇ ਹੋ, ਇਹਦੇ ਨਾਲ ਪੰਜਾਬ ਦਾ ਫਾਇਦਾ ਭਲਾ ਕੀ ਹੋਣਾ? ਹੁਣ ਜੇਕਰ ਮੈਂ ਸਿੱਧੀ ਗੱਲ ਕਹਾਂ, ਮੌਜੂਦਾ ਸਰਕਾਰ, ਮੌਜੂਦਾ ਸਰਕਾਰ ਦੇ ਲੀਡਰ ਪਿਛਲੀਆਂ ਪੁਰਾਣੀਆਂ ਪਾਰਟੀਆਂ ਨੂੰ ਭੰਡਣ ਤਾਂ ਇਹ ਮੂਰਖਤਾ, ਮੂਰਖਤਾ ਤਾਂ ਕਿਉਂਕਿ ਜੇ ਉਹ ਮਾੜੇ ਸੀ ਤਾਂ ਸਾਡੇ ਪੰਜਾਬੀਆਂ ਨੇ ਤਾਂ ਹੀ ਉਹ ਝੁੰਡ ਚਲਾਤੇ। ਜਿਹੜੇ ਕਹਿੰਦੇ ਸੀ ਪੱਚੀ ਪੱਚੀ ਤੀਹ ਤੀਹ ਸਾਲ ਰਾਜ ਕਰਾਂਗੇ ਨਾ, ਉਹਨਾਂ ਨੂੰ ਦੋ ਦੋ ਸੀਟਾਂ ਤੇ ਲਿਆਤਾ, ਠੀਕ ਆ। ਜਿਹੜੇ ਕਹਿੰਦੇ ਸੀ ਇਹ ਨੈਸ਼ਨਲ ਪਾਰਟੀ ਆ, ਉਹ ਵੀ ਝੁੰਡ ਚਲਾਤੀ, ਠੀਕ ਆ। ਜੇ ਜਿਤਾਇਆ ਤਾਂ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੂੰ, ਜਿਮਨੀ ਚੋਣਾਂ ਵੀ ਆਮ ਆਦਮੀ ਪਾਰਟੀ ਨੂੰ ਜਿਤਾਈਆਂ ਵੀ ਇਹ ਰੰਗਲਾ ਪੰਜਾਬ ਆਉਣਗੇ। ਤੇ ਅੱਜ ਕਰਜ਼ੇ ਦੀ ਜਦੋਂ ਇਹ ਰਿਪੋਰਟ ਵੇਖੀ ਆ ਤੇ ਹੈਰਾਨੀ ਹੋਈ ਹੈ ਵੀ ਸਾਡੇ ਪੰਜਾਬੀਆਂ ਦੇ ਪੱਲੇ ਰਹਿ ਕੱਖ ਨਹੀਂ ਗਿਆ ਯਾਰ। ਅਸੀਂ ਇੰਨੇ ਕੁ ਚਾਪਲੂਸ ਹੋ ਗਏ ਦੱਸੋ, ਹੈਂ, ਇਕੱਲੇ ਉੱਥੇ ਸਟੇਜਾਂ ਤੇ। ਹੁਣ ਲੀਡਰ ਇਹਨਾਂ ਦਾ ਕਿਆ ਚੱਕਰ ਆ, ਹੈਂ, ਜਿਹੜੇ ਮੰਤਰੀ ਸੰਤਰੀ ਆ ਇੱਕ ਦੂਜੀਆਂ ਪਾਰਟੀਆਂ ਨੂੰ ਕੋਈ ਕਹੀ ਜੋ ਤੂੰ ਪਜਾਮੀ ਭੀੜੀ ਪਾਲੀ, ਕੋਈ ਉਹਦਾ ਨਾਮ ਪੁੱਠਾ ਲਈ ਜਾਂਦਾ, ਕੋਈ ਉਹਨੂੰ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ। ਇਹ ਉੱਥੇ ਤੁਸੀਂ ਵਿਧਾਨ ਸਭਾ 'ਚ ਵੇਖੋ, ਕਦੇ ਸਾਰਥਕ ਮੁੱਦਿਆਂ ਦੀ ਗੱਲ ਹੋਈ ਆ? ਬਹਿ ਜਾਓ, ਬਹਿ ਜਾ, ਬਹਿ ਜਾ, ਉਹ ਤੂੰ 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 ਕੀ ਕਰਦਾ, ਉਹ ਪਜਾਮੀ ਭੀੜੀ ਪਾਲੀ, ਉਹ ਮੈਂ ਮੁੱਖ ਮੰਤਰੀ ਬਣਨਾ, ਉਹ ਮੈਂ ਮੂਹਰੇ ਬਹਿਣਾ। ਇਹ ਗੱਲਾਂ ਤੇ ਅਸੀਂ ਅਸੀਂ ਇਹ ਵਿਧਾਨ ਸਭਾ ਦਾ ਰੌਲਾ ਵੇਖ ਕੇ ਕੀ ਕਰਦੇ ਆ, ਅੱਜ ਤਾਂ ਕਮਾਲ ਕਰਤੀ, ਸਵਾਦ ਲਿਆ ਕੇ ਰੱਖ। ਉਹ ਸ਼ਰਮ ਮੰਨੋ ਪੰਜਾਬੀਓ, ਮਾੜੀ ਮੋਟੀ ਸ਼ਰਮ। ਜੇ ਸਾਡੇ ਅੰਦਰ ਗੈਰਤ ਆ, ਇਹਨਾਂ ਨੂੰ ਪੁੱਛੋ ਕਿ ਆ ਜਿਹੜਾ ਕਰਜ਼ਾ ਚੜ ਰਿਹਾ, ਇਹ ਰੰਗਲਾ ਪੰਜਾਬ ਬਣ ਰਿਹਾ ਕਿ ਸਾਨੂੰ ਕਰਜ਼ਾਈ ਕਰ ਰਹੇ ਹੋ? ਇੱਕ ਬੰਦੇ ਤੇ ਇੱਕ ਲੱਖ ਤੇਈ ਹਜ਼ਾਰ ਦੋ ਸੌ ਚੁਹੱਤਰ ਰੁਪਏ ਦਾ ਕਰਜ਼ਾ, ਮੈਂ ਤਿੰਨ ਵਾਰੀ ਦੱਸਤਾ ਤੁਹਾਨੂੰ, ਸਾਨੂੰ ਸਮਝਣਾ ਪੈਣਾ। ਆ ਜਿਹੜੀਆਂ ਮੂਹਰੇ ਜਾ ਕੇ ਕਮੇਡੀ ਕਲਿੱਪਾਂ ਅਸੀਂ ਚੜਾਈ ਜਾਂਦੇ, ਇਹਨਾਂ ਦੇ ਭਾਸ਼ਣਾਂ 'ਚ ਚੁਟਕਲੇ ਸੁਣੀ ਜਾਂਦੇ, ਇਹ ਬੰਦ ਕਰ ਦਿਓ। ਇਹ ਪਿੱਛੇ ਪਝੱਤਰ ਸਾਲਾਂ ਤੋਂ ਸਾਨੂੰ ਇਸ ਤਰੀਕੇ ਨਾਲ ਠੋਕੀ ਆਉਂਦੇ ਆ। ਆ ਨਵਿਆਂ ਨੂੰ ਦਿੱਤਾ ਸੀ ਮੌਕਾ, ਇਹਨਾਂ ਨੇ ਤਾਂ ਫਿਰ ਮਾਂ ਦੇ ਪੁੱਤਾਂ ਨੇ ਸਿਰਾ ਹੀ ਲਾਤਾ। ਹਜੇ ਰੰਗ ਵੇਖੋ ਅੱਗੇ ਕੀ ਕੀ ਹੁੰਦੇ ਆ। ਬੋਲਣਾ ਸਿੱਖੋ, ਸਵਾਲ ਕਰਨੇ ਸਿੱਖੋ ਤੇ ਵੋਟ ਸਹੀ ਤਰੀਕੇ ਨਾਲ ਪਾਉਣੀ ਸਿੱਖੋ ਜੇ ਕੁਛ ਬਣ ਸਕਦਾ। ਤੇ ਨਹੀਂ ਫਿਰ ਮਿੱਤਰੋ ਬਸ ਆਹ ਆਹ ਦੇਖੀ ਚੱਲੋ, ਠੀਕ ਆ, ਆਹ ਆਹ ਕਰਕੇ ਮੂਹਰੇ ਦੰਦ ਕੱਢੀ ਚੱਲੋ ਬੈਠੇ ਤੇ ਬਸ ਰੱਬ ਰਾਖਾ ਇਹੀ।